ਬੀਜਦਾ ਉਹ ਹੈ ਪੁੱਤ ਵੱਖਰਾ,
ਬੀਜਦਾ ਉਹ ਹੈ ਪੁੱਤ ਵੱਖਰਾ।
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ,
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ,
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ,
ਸ਼ਾਬਾਸ਼ ਦੇਂਦਾ ਤੂੰ ਹੋ ਤਕੜਾ।
ਉਹਨਾਂ ਕੰਡਿਆਂ ਤੇ ਤੈਨੂੰ ਵੀ ਪੈਰ ਤਾਂ ਰੱਖਣਾ ਪੈਣਾ ਏ।
ਉਹਨਾਂ ਕੰਡਿਆਂ ਤੇ ਤੈਨੂੰ ਵੀ ਪੈਰ ਤਾਂ ਰੱਖਣਾ ਪੈਣਾ।
ਉਹਨਾਂ ਕੰਡਿਆਂ
ਦੀ ਇਸ ਨਵੀਂ ਸਵੇਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਜ਼ਬੂਰ 103 ਦੀ 13 ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਜਿਵੇਂ ਪਿਤਾ ਆਪਣੇ ਬੱਚਿਆਂ ਦਾ ਤਰਸ ਖਾਂਦਾ ਹੈ, ਤਿਵੇਂ ਯਹੋਵਾ ਆਪਣੇ ਡਰਨ ਵਾਲਿਆਂ ਦਾ ਤਰਸ ਖਾਂਦਾ ਹੈ। ਜਿਵੇਂ ਇੱਕ ਪਿਤਾ ਆਪਣੇ ਬੱਚਿਆਂ ਦੇ ਨਾਲ ਪ੍ਰੇਮ ਕਰਦਾ ਹੈ, ਉਵੇਂ ਹੀ ਪਰਮੇਸ਼ਰ ਪਿਆਰੋ ਉਹਨਾਂ ਲੋਕਾਂ ਦੇ ਨਾਲ ਪ੍ਰੇਮ ਕਰਦਾ ਹੈ ਜੋ ਉਸ ਤੋਂ ਡਰਨ ਵਾਲੇ ਹਨ। ਰਾਜਾ ਦਾਊਦ ਚੰਗੀ ਤਰ੍ਹਾਂ ਜਾਣਦਾ ਸੀ ਕਿ ਪਿਤਾ ਅਤੇ ਪੁੱਤਰ ਦੇ ਵਿੱਚ ਜਿਹੜਾ ਰਿਸ਼ਤਾ ਹੈ ਉਹ ਕਿੰਨਾ ਹੀ ਭਾਵਨਾਤਮਕ ਹੁੰਦਾ ਹੈ। ਉਹ ਜ਼ਿਆਦਾ ਦੇਰ ਤੱਕ ਆਪਣੇ ਪੁੱਤਰ ਨੂੰ ਆਪਣੇ ਤੋਂ ਦੂਰ ਨਹੀਂ ਰਹਿਣ ਦਿੰਦਾ। ਮਮਤਾ ਦਾ ਮਤਲਬ ਹੈ ਸੰਤਾਨ ਦੇ ਪ੍ਰਤੀ ਪਿਆਰ। ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਦੱਸੇ ਗਏ ਇੱਕ ਉਦਾਹਰਨ ਦੇ ਵਿੱਚ ਅਸੀਂ ਇੱਕ ਜਵਾਨ ਪੁੱਤਰ ਨੂੰ ਆਪਣੇ ਪਿਤਾ ਤੋਂ ਆਪਣੇ ਹਿੱਸੇ ਦੀ ਦੌਲਤ ਨੂੰ ਲੈ ਕੇ ਦੂਰ ਦੇਸ਼ ਨੂੰ ਜਾਂਦੇ ਹੋਏ ਦੇਖਦੇ ਹਾਂ। ਜਲਦ ਹੀ ਉਸ ਦੀ ਸਾਰੀ ਦੌਲਤ ਬਰਬਾਦ ਹੋ ਜਾਣ ਦੇ ਪਿੱਛੋਂ ਉਹਦਾ ਖਾਣਾ ਪੀਣਾ ਵੀ ਮੁਸ਼ਕਲ ਹੋ ਗਿਆ। ਉਹ ਇਸ ਸੋਚ ਦੇ ਨਾਲ ਆਪਣੇ ਘਰ ਦੇ ਵਿੱਚ ਵਾਪਸ ਆਇਆ ਕਿ ਮੈਂ ਆਪਣੇ ਪਿਤਾ ਜੀ ਨੂੰ ਕਹਾਂਗਾ ਕਿ ਤੁਸੀਂ ਮੈਨੂੰ ਆਪਣੇ ਪੁੱਤਰ ਦੇ ਰੂਪ ਦੇ ਵਿੱਚ ਸਵੀਕਾਰ ਭਾਵੇਂ ਨਾ ਕਰੋ, ਪਰੰਤੂ ਮੈਨੂੰ ਇੱਕ ਨੌਕਰ ਦੇ ਰੂਪ ਦੇ ਵਿੱਚ ਸਵੀਕਾਰ ਕਰ ਲਓ। ਪਰ ਪਿਆਰੋ, ਉੱਥੇ ਅਚਰਜ ਦੀ ਗੱਲ ਇਹ ਹੋਈ ਕਿ ਪਿਤਾ ਉਸਦੇ ਵਾਸਤੇ ਰਾਹ ਤੇ ਨਜ਼ਰਾਂ ਗੱਡ ਕੇ ਬੈਠਾ ਸੀ। ਉਹ ਉਸਦੇ ਕੋਲ ਦੌੜਾ ਗਿਆ, ਉਹਦੀ ਗਰਦਨ ਦੇ ਵਿੱਚ ਉਸਨੇ ਆਪਣੀਆਂ ਬਾਹਾਂ ਨੂੰ ਪਾਇਆ ਅਤੇ ਘੁੱਟ ਕੇ ਉਸ ਨੂੰ ਉਸਨੇ ਜੱਫੀ ਪਾ ਲਈ। ਪਸ਼ਚਾਤਾਪ ਦੇ ਨਾਲ ਸੜਦੇ ਹੋਏ ਉਸ ਲੜਕੇ ਨੂੰ ਪਿਤਾ ਨੇ ਇੱਕ ਨੌਕਰ ਦੇ ਰੂਪ ਦੇ ਵਿੱਚ ਨਹੀਂ, ਬਲਕਿ ਇੱਕ ਪੁੱਤਰ ਦੇ ਰੂਪ ਦੇ ਵਿੱਚ ਆਪਣੇ ਘਰ ਵਿੱਚ ਰੱਖਿਆ। ਇਸ ਨੂੰ ਪਿਤਾ ਦਾ ਪਿਆਰ ਆਖਦੇ ਹਨ। ਜੇਕਰ ਇੱਕ ਦੁਨਿਆਵੀ ਪਿਤਾ ਆਪਣੇ ਬੱਚੇ ਦੇ ਨਾਲ ਇੰਨਾ ਪਿਆਰ ਕਰਦਾ ਹੈ, ਤਾਂ ਇਸੇ ਤਰ੍ਹਾਂ ਪਿਆਰੋ ਸਵਰਗੀ ਪਿਤਾ ਉਹਨਾਂ ਦੇ ਨਾਲ ਪਿਆਰ ਕਰਦਾ ਹੈ ਜਿਹੜੇ ਉਸ ਦਾ ਡਰ ਰੱਖਦੇ ਨੇ। ਉਸਨੇ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਇਸੇ ਹੀ ਕਰਕੇ ਮੇਰੇ ਪਿਆਰੋ ਇਸ ਸੰਸਾਰ ਦੇ ਵਿੱਚ ਘੱਲਿਆ ਅਤੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਮੌਤ ਨੂੰ ਆਪਣੇ ਜੀਵਨ ਦੇ ਵਿੱਚ ਝੱਲ ਲਿਆ ਤਾਂ ਕਿ ਉਹ ਪਾਪੀ ਮਨੁੱਖਾਂ ਦਾ ਮੇਲ ਮਿਲਾਪ ਪਰਮੇਸ਼ਰ ਦੇ ਨਾਲ ਕਰ ਸਕੇ, ਕਿਉਂਕਿ ਬਾਣੀ ਦੱਸਦੀ ਹੈ ਮੈਂ ਔਰ ਤੁਸੀਂ ਵੀ ਪਰਮੇਸ਼ਰ ਦੇ ਪੁੱਤਰ ਅਤੇ ਧੀਆਂ ਹਾਂ। ਉਹ ਸਾਨੂੰ ਪਾਪ ਦੇ ਵਿੱਚ ਪਿਆ ਹੋਇਆ ਨਹੀਂ ਰਹਿਣ ਦੇਣਾ ਚਾਹੁੰਦਾ ਔਰ ਇਸੇ ਹੀ ਕਰਕੇ ਉਸਨੇ ਮੈਨੂੰ ਔਰ ਤੁਹਾਨੂੰ ਉਸ ਸਾਡੇ ਪਾਪ ਤੋਂ ਮੁਕਤੀ ਦਿਵਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਨੂੰ ਇਸ ਸੰਸਾਰ ਦੇ ਵਿੱਚ ਘੱਲਿਆ, ਜਿਨ੍ਹਾਂ ਨੇ ਮੇਰੇ ਔਰ ਤੁਹਾਡੇ ਪਾਪਾਂ ਨੂੰ ਆਪਣੇ ਉੱਪਰ ਲੈ ਲਿਆ ਅਤੇ ਉਹ ਸਜ਼ਾ ਜਿਹੜੀ ਮੇਰੇ ਔਰ ਤੁਹਾਡੇ ਜੀਵਨ ਦੇ ਵਿੱਚ ਆਣੀ ਸੀ, ਉਸ ਨੂੰ ਆਪਣੇ ਉੱਤੇ ਲੈ ਕੇ ਕਲਵਰੀ ਦੀ ਸਲੀਬ ਤੇ ਉਹਨਾਂ ਨੂੰ ਚੜ੍ਹਾਇਆ ਗਿਆ, ਮਾਰੇ ਗਏ, ਉਹ ਗੱਡੇ ਗਏ, ਲੇਕਿਨ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਮੇਰੇ ਪਿਆਰੋ, ਅੱਜ ਜੋ ਕੋਈ ਵੀ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹਨਾਂ ਦੇ ਜੀ ਉੱਠਣ ਦੀ ਤਾਕਤ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਆਪਣੇ ਪਾਪਾਂ ਤੋਂ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਉਹਦੇ ਜੀਵਨ ਦੇ ਵਿੱਚ ਉਸ ਨੂੰ ਪਾਪ ਤੋਂ ਮਾਫੀ ਪ੍ਰਾਪਤ ਹੋ ਜਾਂਦੀ ਹੈ ਤੇ ਉਹ ਪਰਮੇਸ਼ਰ ਦੀ ਸੰਤਾਨ ਬਣ ਜਾਂਦਾ ਹੈ। ਮੇਰੇ ਪਿਆਰੋ, ਪਰਮੇਸ਼ਰ ਦੇ ਬਾਰੇ ਵਿੱਚ ਕਿਹਾ ਗਿਆ ਹੈ ਕਿ ਉਹ ਟੁੱਟੇ ਹੋਏ ਅਤੇ ਆਜ਼ਿਜ਼ ਦਿਲ ਨੂੰ ਕਦੇ ਵੀ ਤੁੱਛ ਨਹੀਂ ਜਾਣਦਾ ਹੈ। ਉਹ ਤੁਹਾਨੂੰ ਵੀ ਮੇਰੇ ਪਿਆਰੋ ਉਸ ਸਵਰਗੀ ਪਿਤਾ ਦੇ ਪਿਆਰ ਦਾ ਅਨੁਭਵ ਕਰਨ ਦੀ ਕਿਰਪਾ ਪ੍ਰਦਾਨ ਕਰੇ। ਮੇਰੀ ਪਰਮੇਸ਼ਰ ਦੇ ਅੱਗੇ ਤੁਹਾਡੇ ਸਾਰਿਆਂ ਦੇ ਲਈ ਇਹੀ ਪ੍ਰਾਰਥਨਾ ਹੈ। ਧੰਨਵਾਦ।